ਸਰੀਰ ਦੇ ਲਈ ਉਹ ਸਿਰਕੇ ਦਿਖਾਉਂਦੇ ਆ ਤੁਹਾਨੂੰ ਜਿਹੜੇ ਕਿ ਬਹੁਤ ਫਾਇਦੇਮੰਦ ਨੇ, ਬਿਮਾਰੀਆਂ ਨੂੰ ਯਾਨੀ ਕਿ ਦੂਰ ਕਰ ਦੇਣਗੇ। ਦੱਸਿਓ ਬਾਈ ਜੀ।
ਜਿਵੇਂ ਇਹ ਹੋ ਗਿਆ ਐਪਲ ਦਾ। ਇਹ ਹੁੰਦਾ ਡਾਈਜੈਸ਼ਨ ਵਾਸਤੇ, ਮੋਟਾਪੇ ਵਾਸਤੇ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ ਤੇ ਇਹ 100% ਆਰਗੈਨਿਕ ਹੈਗਾ ਹੈ।
ਇਹ ਆਰਗੈਨਿਕ ਆ।
ਹਾਂ, ਤੇ ਇਹ ਆ ਗਿਆ ਜਿਵੇਂ ਜਾਮਣ ਦਾ। ਜਾਮਣ ਦਾ ਸ਼ੂਗਰ ਵਾਸਤੇ ਬਹੁਤ ਜ਼ਿਆਦਾ ਵਰਤਿਆ ਜਾਂਦਾ।
ਸ਼ੂਗਰ ਮਤਲਬ ਕੰਟਰੋਲ 'ਚ ਰਹਿੰਦੀ ਹੈ?
ਹਾਂ, ਸ਼ੂਗਰ ਕੰਟਰੋਲ ਕਰਦਾ ਇਹ।
ਇਹ ਕਿੰਨਾ ਕੁ ਲੈਣਾ ਪੈਂਦਾ?
ਯਾਨੀ ਕਿ ਇੱਕ ਢੱਕਣ ਪਾਣੀ 'ਚ ਪਾ ਕੇ ਬੰਦਾ ਸਵੇਰੇ ਖਾਲੀ ਪੇਟ ਲੈ ਲੇ। ਤੇ ਉਦੋਂ ਬਾਅਦ ਇਹ ਮਲਟੀਪਰਪਜ਼ ਵਾਸਤੇ ਹੀ ਹੈ। ਤੇ ਆਪਾਂ ਕਿਸੇ ਵੀ ਕੰਮ ਵਾਸਤੇ ਵਰਤ ਸਕਦੇ ਹਾਂ, ਅਚਾਰਾਂ ਵਾਸਤੇ ਜਾਂ ਹੋਰ ਕਿਸੇ, ਜਿਵੇਂ ਆਪਾਂ ਦੂਜੇ ਕੈਮੀਕਲ ਵਾਲੇ ਵਰਤਦੇ ਹਾਂ, ਉਹਦੀ ਥਾਂ ਤੇ ਇਹਨੂੰ ਆਪਾਂ ਗੰਨੇ ਵਾਲੇ ਸਿਰਕੇ ਨੂੰ ਵਰਤ ਸਕਦੇ ਹਾਂ।
ਇਹ ਗੰਨੇ ਦਾ? ਇਹ ਵਰਤ ਸਕਦੇ ਆਂਗੇ। ਇਹ ਕੰਮ ਆਉਂਦਾ ਪੂਰਾ?
ਹਾਂਜੀ ਬਾਈ ਜੀ, ਬਹੁਤ ਵਧੀਆ ਰਿਜ਼ਲਟ ਹੈਗਾ।
ਦਿੱਕਤ ਤਾਂ ਨਹੀਂ ਦਿੰਦਾ?
ਨਹੀਂ, ਜਮੀਨ ਕੋਈ ਦਿੱਕਤ, ਕਿਉਂਕਿ ਪਿਓਰ ਹੈ।
ਓਕੇ।
ਫਾਇਦਾ ਹੀ ਕਰੂਗਾ ਜਿੰਨਾ ਵੀ ਕਰੂਗਾ।
ਇਹ ਫਾਇਦੇ ਵਾਲਾ ਕੰਮ ਹੀ ਹੈ, ਨੁਕਸਾਨ ਵਾਲਾ ਕੋਈ ਕੰਮ ਨਹੀਂ। ਇੱਕ ਵਾਰ ਰੇਟ ਦੱਸ ਦਈਏ ਮਾੜਾ ਜਿਹਾ ਵੀ ਇਹਦਾ ਕਿੰਨਾ?
ਹਾਂਜੀ ਬਾਈ, 120 ਰੁਪਏ ਹੈ ਲਗਭਗ ਸਾਰਿਆਂ ਦੇ ਹੀ।
ਸਾਰਿਆਂ ਦਾ?
100 ਤੋਂ 120 ਦੇ ਵਿੱਚ ਵਿੱਚ ਹੁੰਦਾ ਹੈ ਬਸ।
100 120 ਦੇ ਵਿੱਚ ਵਿੱਚ ਹੈਗਾ, ਕੋਈ ਮਹਿੰਗਾ ਨਹੀਂ ਹੈਗਾ, ਕਿਉਂਕਿ ਇਹ ਚੀਜ਼ਾਂ ਮਿਲਦੀਆਂ ਬਹੁਤ ਮੁਸ਼ਕਲ ਨੇ, ਮਿਲ ਜਾਣ ਤਾਂ ਆਰਗੈਨਿਕ ਨਹੀਂ ਮਿਲਦੀਆਂ। ਇਹ ਆਰਗੈਨਿਕ ਨੇ ਨਾ?
ਹਾਂ, ਆਰਗੈਨਿਕ ਨੇ ਬਾਈ ਜੀ।
ਇਹਦੇ ਲਈ ਆਉਣਾ ਪਊਗਾ ਖਾਲਸਾ ਮਲਟੀ ਸਟੋਰ
ਸੰਗਰੂਰ, ਤੇ 95921 38621 ਇਹ ਸਟੋਰ ਦਾ ਨੰਬਰ ਹੈ।